ਦਿੱਲੀ 'ਚ ਕੋਈ ਇੱਕ ਇੱਕ ਪਲੇਸ ਐਲੋਕੇਟ ਕੀਤਾ ਜਾਵੇ ਜਿੱਥੇ ਇਹ ਪੀਸਫੁਲ ਪ੍ਰੋਟੈਸਟ ਕਰ ਸਕਣ, ਕਿਉਂਕਿ ਇਹ ਇਹਨਾਂ ਦਾ ਫੰਡਾਮੈਂਟਲ ਮੌਲਿਕ ਅਧਿਕਾਰ ਆ।
ਅਜੇ ਡੈਜ਼ਿਗਨੇਟ ਪਲੇਸ ਦੀ ਗੱਲ ਕੀਤੀ ਹੈ, ਇਹਦਾ ਮਤਲਬ ਕਿ ਸੜਕਾਂ ਰੋਕ ਕੇ ਪ੍ਰਦਰਸ਼ਨ ਨਹੀਂ ਹੋਣਗੇ ਕਿਤੇ।
ਜੀ,
ਡੈਜ਼ਿਗਨੇਟ ਪਲੇਸ ਕੋਈ ਉਹ Haryana ਹੋਊਗੀ, Punjab ਹੋਊਗੀ ਜਾਂ ਦਿੱਲੀ ਹੋਊਗੀ, ਅਜੇ ਤੈਅ ਹੋਣਾ।
ਡੈਜ਼ਿਗਨੇਟ ਪਲੇਸ। ਨਹੀਂ ਨਹੀਂ ਨਹੀਂ, ਇਹ ਇਸ਼ੂ ਇਸ਼ੂ ਇਹ ਸੀ ਵੀ ਇਹ Haryana ਨੂੰ ਤਾਂ Haryana 'ਚ ਇਹ ਕੋਈ ਰੁਕਣਾ ਨਹੀਂ ਚਾਹੁੰਦੇ Farmers। Haryana ਇੱਕ ਜਸਟ ਇੱਕ ਇਨ ਇਨ ਬਿਟਵੀਨ ਟੈਰੀਟਰੀ ਹੈ, ਜਿਹਨੂੰ ਇਹ ਕ੍ਰੋਸ ਕਰਕੇ ਆਪਣੀ ਕੈਪੀਟਲ ਦਿੱਲੀ ਜਾਣਾ ਚਾਹੁੰਦੇ ਆ। ਅਤੇ ਇਹੀ ਗੱਲ ਕੋਰਟ 'ਚ ਉੱਠੀ ਵੀ ਜਦੋਂ ਇਹ ਥੋ ਤੁਹਾਨੂੰ ਕੋਈ ਨੁਕਸਾਨ ਨਹੀਂ ਕਰਨਾ ਚਾਹੁੰਦੇ, ਨਾ ਤੁਹਾਡੇ ਤੁਹਾਡੇ ਸਟੇਟ 'ਚ ਰੁਕਣਾ ਚਾਹੁੰਦੇ ਹੋ, ਤੁਸੀਂ ਕਾਹਤੋਂ ਇਹਨਾਂ ਨੂੰ ਬਲੋਕੇਡ ਲਾ ਕੇ ਰੋਕਦੇ ਪਏ ਹੋ?
ਤੇ ਹੁਣ ਪਰਸੋਂ ਵਾਸਤੇ ਰੱਖਿਆ ਤੇ ਉਦੋਂ
ਇਹ ਪਰਸੋਂ ਵਾਸਤੇ ਰੱਖਿਆ ਹੈ। ਹੁਣ ਸਟੇਟਸ ਚਾਰੋਂ ਰਿਸਪੋਂਡੈਂਟਸ ਤੋਂ ਸੀਕ ਕੀਤਾ ਆ, Haryana, Punjab, Union of India ਤੇ ਯੂਟੀ ਤੋਂ, ਤੇ ਇੱਕ ਉਹਨੂੰ ਦਿੱਲੀ ਨੂੰ ਪਾਰਟੀ ਬਣਾਉਣ ਦੀ ਗੱਲ ਕੀਤੀ ਗਈ ਹੈ।
ਤੇ ਇੱਕ ਮਿਲ ਬੈਠ ਕੇ ਵੀ ਹੱਲ ਕੱਢਣ ਦੀ ਵੀ ਕੁਝ ਗੱਲ ਹੋਈ।
ਮਿਲ ਹਾਂਜੀ, ਉਹ in democracy way if a issue can be resolved by dialogue, it is the best solution.